ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕਹਿੰਦੇ ਨੇ ਕਿ ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਫਰੀਦਕੋਟ ਦੇ ਵਿੱਚ, ਜਦੋਂ ਫਰੀਦਕੋਟ ਦੇ ਤਲਵੰਡੀ ਰੋਡ ਉੱਪਰ ਬਣ ਰਹੇ ਪੁਲ ਤੇ ਇੱਕ ਕੈਂਟਰ ਡਿੱਗ ਗਿਆ ਅਤੇ 3 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਡਰਾਈਵਰ ਨੂੰ ਬਾਹਰ ਕੱਢਿਆ ਗਿਆ। ਜਾਣਕਾਰੀ ਮੁਤਾਬਕ ਫਰੀਦਕੋਟ ਦੇ ਤਲਵੰਡੀ ਰੋਡ ਤੇ ਜਿੱਥੇ ਨਹਿਰਾਂ ਦੇ ਉੱਪਰ ਪੁਲ ਬਣ ਰਹੇ ਹਨ, ਉੱਥੇ ਇਹ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਫਰੀਦਕੋਟ ਦੇ ਟ੍ਰੈਫਿਕ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪੁਲ ਦੇ ਨਜ਼ਦੀਕ ਕੰਮ ਕਰ ਰਹੇ ਲੋਕਾਂ ਵੱਲੋਂ ਇਸ ਡਰਾਈਵਰ ਨੂੰ 3 ਘੰਟੇ ਦੀ ਮੁਸ਼ੱਕਤ ਤੋਂ ਬਾਹਰ ਕੱਢਿਆ ਗਿਆ। ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਸਾਂਝੀ ਕੀਤੀ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ, ਤੁਸੀਂ ਵੀ ਸੁਣੋ।
ਇਹ ਜੀ ਜੱਗਾ ਸਿੰਘ ਨਾਮੀ ਡਰਾਈਵਰ ਸੀਗਾ ਮੁਕਤਸਰ ਤੋਂ। ਇਹ ਅੰਮ੍ਰਿਤਸਰ ਤੋਂ ਬਰਾਦਾ ਟਾਈਪ ਹੈ, ਗੱਟਿਆਂ ਦੇ ਵਿੱਚ ਬੋਰੀਆਂ 'ਚ ਭਰਿਆ ਹੋਇਆ, ਉਹ ਲੈ ਕੇ ਆ ਰਿਹਾ ਸੀਗਾ। ਇਹਦੀ ਅਚਾਨਕ ਅੱਖ ਲੱਗ ਗਈ। ਤਲਵੰਡੀ ਨਹਿਰ ਪੁਲ ਦੇ ਉੱਪਰ ਇਹ ਕੈਂਟਰ ਪਲਟ ਗਿਆ ਸੀਗਾ, ਜਿਹੜੇ ਕਿ ਵਿੱਚ ਨਹੀਂ ਡਿੱਗਣ ਤੋਂ ਬਚ ਗਿਆ, ਲਮਕ ਗਿਆ ਸੀ। ਉਹਦੇ ਵਿੱਚੋਂ ਅਸੀਂ ਪਹਿਲਾਂ ਤਾਂ ਉਹਨੂੰ ਸੇਫ ਡਰਾਈਵਰ ਨੂੰ ਕੱਢ ਕੇ ਐਂਬੂਲੈਂਸ ਤੇ ਮੈਡੀਕਲ ਭੇਜਤਾ, ਪਰੰਤੂ ਉਹ ਡਰਾਈਵਰ ਕਹਿ ਰਿਹਾ ਸੀ ਮੈਂ ਬਿਲਕੁਲ ਠੀਕ ਹਾਂ। ਫਿਰ ਵੀ ਅਸੀਂ ਕਿਹਾ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਤੱਤੇ ਘਾਅ ਕਿ ਅੰਦਰ ਕੋਈ ਸੱਟ ਨਾ ਹੋਵੇ, ਮੈਡੀਕਲ ਚੈੱਕਅਪ ਕਰਾਉਣ ਵਾਸਤੇ ਭੇਜਤਾ ਤੇ ਇਹ ਕੈਂਟਰ ਨੂੰ ਅਸੀਂ ਕੱਢ ਰਹੇ ਹਾਂ ਜੀ।
ਸਰ, ਇਹ ਰਸਤਾ ਕਾਫੀ ਜਿਹੜਾ ਖਰਾਬ ਹੋ ਚੁੱਕਿਆ ਬਾਰਿਸ਼ ਕਰਕੇ ਔਰ ਪੁਲ ਵੀ ਜਿਹੜਾ ਅੰਡਰ ਕੰਸਟਰਕਸ਼ਨ ਹੈ, ਇਸ ਨੂੰ ਕਿਸ ਤਰ੍ਹਾਂ ਰਾਤ?
ਇਸ ਤਰ੍ਹਾਂ ਜੀ, ਇਹ ਨਾ ਨਹਿਰ ਦਾ ਇੱਕ ਮਹੀਨੇ ਵਾਸਤੇ ਇਹਨਾਂ ਨੇ ਜਿਹੜੀ ਬਣ ਰਹੀ ਹੈ ਪੰਜਾਬ ਵਾਲੀ ਨਹਿਰ ਬਣਾ ਰਹੇ ਆ, ਇਸ ਕਰਕੇ ਸਾਰੀ ਜਿਹੜੀ ਡੈਂਟਲ ਕਾਲਜ ਵਾਲੀ ਰੋਡ ਆ, ਨਹਿਰ ਦੇ ਨਾਲ ਨਾਲ ਚਹਿਲ ਪੁਲ ਤੱਕ ਬਿਲਕੁਲ ਬਲੌਕ ਕੀਤੀ ਹੋਈ ਹੈ। ਸਵਰਨ ਪੈਲਸ ਦੀ ਬੈਕ ਸਾਈਡ ਸਾਰੀ ਰੋਡ ਬਲੌਕ ਆ ਉਹ। ਇਸ ਕਰਕੇ ਸਾਰਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ। ਇਹ ਪੁਲ ਆਰਜੀ ਚਾਲੂ ਕੀਤਾ ਸੀਗਾ ਵੀ ਕੱਲੀਆਂ ਛੋਟੀਆਂ ਗੱਡੀਆਂ ਲੰਘਣ ਵਾਸਤੇ, ਪਰੰਤੂ ਜਿਹੜੇ ਮੰਨ ਲਓ ਰਾਤ ਦੇ ਟਾਈਮ ਕਿਤੇ ਨਾ ਕਿਤੇ ਹੈਵੀ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਤੇ ਇੱਕ ਅੱਖ ਲੱਗਣ ਕਰਕੇ ਹਾਦਸਾ ਵਾਪਰਿਆ ਜੀ। ਡਰਾਈਵਰ ਕਹਿੰਦੇ ਮੈਨੂੰ ਨੀਂਦ ਆ ਗਈ ਤੇ ਰਾਤ ਦਾ ਚੱਲਿਆ ਹੋਊਗਾ ਕਿਤੋਂ।
ਫਿਲਹਾਲ ਇਹ ਰਸਤੇ ਨੂੰ ਬੰਦ ਕਰਵਾਇਆ ਜਾ ਰਿਹਾ?
ਬਿਲਕੁਲ ਜੀ, ਰਸਤਾ ਬੰਦ ਕਰਾਉਣਾ ਜੀ ਕਿਉਂਕਿ
ਦੇਦਾ ਫੋਨ।
ਪੁੱਛਿਓ ਵਕੀਲ ਸਾਹਿਬ, ਕੱਲਾ ਸੀਗਾ ਕਿ ਕਿਵੇਂ? ਪੁੱਛਿਓ, ਕੱਲਾ ਸੀਗਾ ਕਿਵੇਂ?
ਇਹਦੀ
ਚਲੋ ਲਾ ਯਾਰ, ਗੇਟ ਲਾ ਦੋ।
ਨੰਬਰ ਹੈ ਮਾਲਕ ਦਾ? ਨੰਬਰ ਹੈਗਾ ਮਾਲਕ ਦਾ? ਨੰਬਰ ਦੇ।
ਕਰਤਾ ਤੂੰ? ਕਿੱਥੋਂ ਆ ਰਹੀ ਸੀ ਗੱਡੀ?
ਮਾਲਕ ਦਾ ਨੰਬਰ।
ਇਹ ਮੁਕਤਸਰ ਦੀ ਸੀਗੀ।
ਕਿੱਥੋਂ ਆ ਰਿਹਾ ਸੀਗਾ?
ਮੈਂ ਇੱਧਰੋਂ ਆ ਰਿਹਾ ਸੀਗਾ ਜੀ, ਇੱਧਰੋਂ ਅੰਮ੍ਰਿਤਸਰ ਤੋਂ ਆਈ ਜਾਂਦਾ ਸੀਗਾ।
ਤੇ ਜਾਣਾ ਮੁਕਤਸਰ ਸੀ, ਇੱਧਰ ਸਿੱਧਾ ਕਾਹਤੋਂ ਲੰਘਿਆ ਤੂੰ?
ਇੱਧਰ ਦੀ ਆ ਸ਼ੈਲਰੀ ਇੱਥੇ ਨਾਲ ਹੀ ਸੀਗਾ ਸ਼ੈਲਰੀ।
ਫਰੀਦਕੋਟ ਹੀ ਆਉਣਾ ਸੀਗਾ? ਚੌਲ ਲੱਦੇ ਹੋਏ ਆ। ਮੈਨੂੰ ਦੱਸ ਨੰਬਰ ਕਿੰਨਾ?
ਇਹ ਬਰਾਦਾ ਹੀ ਉਹ ਫੱਕ ਜੀ ਆ, ਬਰਾਦਾ ਬਰਾਦਾ।
ਨੰਬਰ ਬੋਲਿਓ ਯਾਰ।
ਓਕੇ ਓਕੇ।
ਨੰਬਰ ਬੇਟੇ ਬੋਲ ਯਾਰ ਕਿੰਨਾ?
ਆ ਤੁਸੀਂ ਦੇਖ ਲਓ ਨੰਬਰ।
ਨੰਬਰ ਬੋਲੀ ਕਿੰਨਾ?
ਦੇਖਣ ਦੋ ਵੀਰੇ ਕਿ
ਭਾਈ, ਉੱਥੇ ਕਰ ਲਿਓ ਜੀ।
ਚਲੋ ਜੀ।
ਠੀਕ ਹੈ, ਪਤਾ ਜਾਣ ਦਿਓ।